ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਜੀ ਦਾ ਦਾਸ ਦੇ YouTube channel ਤੇ ਸਵਾਗਤ ਹੈ ਜੀ। ਸੋ ਅੱਜ ਆਪਾਂ ਕਰਨ ਜਾ ਰਹੇ ਹਾਂ Raag Basant, ਸ਼ਬਦ ਮੌਲੀ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਇਹ ਸ਼ਬਦ ਬਿਲਾਵਲ ਥਾਟ ਵਿੱਚ ਹੈ। ਇਸ ਵਿੱਚ ਲੱਗਣ ਵਾਲੇ ਸਾਰੇ ਹੀ ਸਵਰ ਸ਼ੁੱਧ ਹੋਣਗੇ। ਸੋ ਆਓ ਜੀ ਇਸ ਇਸ ਸ਼ਬਦ ਦੀ ਆਰੰਭਤਾ ਕਰਦੇ ਹਾਂ। ਸ਼ਬਦ ਤੀਨ ਤਾਲ ਵਿੱਚ ਲੱਗਣਾ ਹੈ ਜੀ। ਸਭ ਤੋਂ ਪਹਿਲਾਂ ਦਾਸ ਤੁਹਾਨੂੰ ਇਸ ਨੂੰ ਗਾਇਨ ਕਰਕੇ ਸੁਣਾਵੇਗਾ, ਉਪਰੰਤ ਆਪਾਂ ਇਸ ਦੀ ਨੋਟੇਸ਼ਨ, ਸਥਾਈ ਅਤੇ ਅੰਤਰਾ ਕਰਾਂਗੇ ਜੀ। ਆਓ ਜੀ ਆਰੰਭ ਕਰਦੇ ਹਾਂ। ਵਾਹਿਗੁਰੂ। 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 ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪ੍ਰਗਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ।
ਰਾਜਾ ਰਾਮ ਮੌਲਿਆ ਅਨੰਤ ਪਾਏ, ਰਾਜਾ ਰਾਮ ਮੌਲਿਆ ਅਨੰਤ ਪਾਏ। ਜਹ ਦੇਖੋ ਤਹ ਰਹਿਆ ਸਮਾਏ। ਜਹ ਦੇਖੋ ਤਹ ਰਹਿਆ ਸਮਾਏ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ। ਦੁਤੀਆ ਮੌਲੇ ਚਾਰ ਵੇਦ, ਦੁਤੀਆ ਮੌਲੇ ਚਾਰ ਵੇਦ। ਸਿਮਰਤ ਮੌਲੀ ਸਿਉ ਕਤੇਬ, ਸਿਮਰਤ ਮੌਲੀ ਸਿਉ ਕਤੇਬ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ। ਸ਼ੰਕਰ ਮੌਲਿਓ ਜੋਗ ਧਿਆਨ, ਸ਼ੰਕਰ ਮੌਲਿਓ ਜੋਗ ਧਿਆਨ। ਕਬੀਰ ਕੋ ਸੁਆਮੀ ਸਭ ਸਮਾਨ। ਕਬੀਰ ਕੋ ਸੁਆਮੀ ਸਭ ਸਮਾਨ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ।
ਘਟ ਘਟ ਮੌਲਿਆ ਆਤਮ ਪ੍ਰਗਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲੀ ਧਰਤੀ ਮੌਲੀ ਧਰਤੀ ਮੌਲਿਆ ਆਕਾਸ। ਸੋ ਇਸ ਤਰ੍ਹਾਂ ਇਹ ਸ਼ਬਦ ਹੈ ਜੀ। ਆਓ ਜੀ ਹੁਣ ਅਸੀਂ ਇਸ ਦੀ ਸਥਾਈ ਦੀ ਨੋਟੇਸ਼ਨ ਕਰਦੇ ਹਾਂ। ਤੀਨ ਤਾਲ ਵਿੱਚ ਸੋਲਾਂ ਮਾਤਰਾਵਾਂ ਹੁੰਦੀਆਂ ਹਨ, ਸੋਲਾਂ ਬੋਲ ਹੁੰਦੇ ਹਨ, ਜਿਸ ਵਿੱਚੋਂ ਨੌਵੀਂ ਮਾਤਰਾ ਤੋਂ ਜ਼ਿਆਦਾਤਰ ਸ਼ਬਦ ਜਿਹੜੇ ਤੀਨ ਤਾਲ ਵਿੱਚ ਹੁੰਦੇ ਹਨ ਉਹ ਨੌਵੀਂ ਮਾਤਰਾ ਤੋਂ ਹੀ ਉਠਾਏ ਜਾਂਦੇ ਹਨ। ਇਸ ਉੱਤੇ ਵੀ ਦਾਸ ਬਹੁਤ ਜਲਦੀ ਵੀਡੀਓ ਲੈ ਕੇ ਆਵੇਗਾ ਜੀ। ਹੁਣ ਆਪਾਂ ਇਸ ਦੀ ਸਥਾਈ ਆਰੰਭ ਕਰਦੇ ਹਾਂ। ਨੀ ਸਾ ਧਾ ਧਾ ਮ ਪ ਗ ਮ ਨੀ ਧਾ ਧਾ ਨੀ ਨੀ ਸਾ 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 ਨੀ ਸਾ ਧਾ ਧਾ ਮ ਪ ਗ ਮ ਨੀ ਧਾ ਧਾ ਨੀ ਨੀ ਸਾ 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 ਸਾ। ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ। ਦੁਬਾਰਾ ਵੇਖੋ ਜੀ। ਨੀ ਸਾ ਧਾ ਧਾ ਮ ਪ ਗ ਮ ਨੀ ਧਾ ਧਾ ਨੀ ਨੀ ਸਾ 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 ਸਾ। ਮੌਲੀ ਧਰਤੀ ਮੌਲਿਆ ਆਕਾਸ। ਗ ਗ ਗ ਮ ਰੇ ਰੇ ਸਾ ਸਾ ਗ ਗ ਗਾ ਮਾ ਰੇ ਰੇ ਸਾ ਸਾ ਨੀ ਸਾ ਧਾ ਨੀ ਸਾ ਸਾ ਸਾ। ਵਾਹਿਗੁਰੂ ਨੀ ਸਾ ਧਾ ਨੀ ਸਾ ਮਾ ਗਾ ਗਾ। ਦੁਬਾਰਾ ਵੇਖੋ ਜੀ, ਜੋੜ ਗਾ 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 ਮਾ ਰੇ ਰੇ ਸਾ ਸਾ ਨੀ ਸਾ ਧਾ ਨੀ ਸਾ ਮਾ ਗਾ ਗਾ। ਘਟ ਘਟ ਮੌਲਿਆ ਆਤਮ ਪ੍ਰਗਾਸ, ਆਤਮ ਆਤਮ ਪ੍ਰਗਾਸ। ਘਟ ਘਟ ਮੌਲਿਆ ਆਤਮ ਪ੍ਰਗਾਸ। ਸੋ ਇਸ ਤਰ੍ਹਾਂ ਇਸ ਦੀ ਅਸਥਾਈ ਸੰਪੂਰਨ ਹੋ ਜਾਂਦੀ ਹੈ ਜੀ। ਆਓ ਜੀ ਸ਼ਬਦ ਦਾ ਅੰਤਰਾ ਵੇਖਦੇ ਹਾਂ। ਗਾ ਗਾ ਮਾ ਮਾ ਧਾ ਧਾ ਨੀ ਧਾ ਸਾ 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 ਨੀ ਨੀ ਸਾ ਸਾ। ਗਾ ਗਾ ਮਾ ਮਾ ਧਾ ਧਾ ਨੀ ਧਾ ਸਾ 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 ਨੀ ਨੀ ਸਾ ਸਾ। ਜਾਂ ਇਸ ਇੱਥੇ ਆਪ ਜੀ ਧਾ ਨੀ ਸਾ ਸਾ ਇਸ ਤਰ੍ਹਾਂ ਵੀ ਲਗਾ ਸਕਦੇ ਹੋ। ਗਾ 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 ਮਾ ਮਾ ਧਾ ਧਾ ਨੀ ਧਾ ਸਾ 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 ਨੀ ਨੀ ਸਾ ਸਾ। ਰਾਜਾ ਰਾਮ ਰਾਜਾ ਰਾਮ ਮੌਲਿਆ ਅਨੰਤ ਪਾਏ। ਗਾ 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 ਮਾ ਦਾ ਦਾ ਨੀ ਧਾ ਸਾ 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 ਨੀ ਨੀ ਸਾ ਸਾ। ਇੱਥੇ ਗਾ ਤਿੰਨ ਵਾਰੀ ਲੱਗਣਾ ਹੈ, ਮਾ ਇੱਕ ਵਾਰੀ ਅਤੇ ਧਾ ਦੋ ਵਾਰੀ। ਗਾ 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 ਮਾ ਧਾ ਧਾ ਨੀ ਧਾ ਸਾ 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 ਨੀ ਨੀ ਸਾ ਸਾ। ਰਾਜਾ ਰਾਮ ਮੌਲਿਆ ਅਨੰਤ ਪਾਏ। ਗਾ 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 ਮਾ ਰੇ ਰੇ ਸਾ ਸਾ ਨੀ ਸਾ ਧਾ ਨੀ ਸਾ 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 ਸਾ। ਜਹ ਦੇਖੋ ਤਹ ਰਹਿਆ ਸਮਾਏ। ਗਾ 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 ਮਾ ਰੇ ਰੇ ਸਾ ਸਾ ਨੀ ਸਾ ਧਾ ਨੀ ਸਾ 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 ਸਾ। ਜਹ ਦੇਖੋ ਤਹ ਰਹਿਆ ਸਮਾਏ। ਆਓ ਜੀ, ਹੁਣ ਇਸ ਸ਼ਬਦ ਦੇ ਬਾਕੀ ਅੰਤਰੇ ਵੀ ਵੇਖਦੇ ਹਾਂ ਜੀ। ਦੁਤੀਆ ਮੌਲੇ ਚਾਰ ਵੇਦ, ਸਿਮਰਤ ਮੌਲੀ ਸਿਉ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਮੌਲੀ ਧਰਤੀ ਮੌਲਿਆ ਆਕਾਸ। ਸੋ ਇਸ ਤਰ੍ਹਾਂ ਇਸ ਸ਼ਬਦ ਦੀ ਸੰਪੂਰਨਤਾ ਹੁੰਦੀ ਹੈ ਜੀ। ਦਾਸ ਜਲਦੀ ਹੀ ਭੈਣਾਂ ਦੇ ਸਕੇਲ ਤੋਂ, ਫੀਮੇਲ ਸਕੇਲ ਤੋਂ ਜਾਂ ਫਿਰ ਬੱਚਿਆਂ ਦੇ ਸਕੇਲ ਤੋਂ ਵੀ ਵੀਡੀਓਜ਼ ਪਾਉਣਾ ਸ਼ੁਰੂ ਕਰੇਗਾ ਜੀ। ਜੇਕਰ ਆਪ ਜੀ ਨੂੰ ਕੋਈ ਵੀ ਦਿੱਕਤ ਆਵੇ ਤਾਂ ਆਪ ਜੀ ਦਾਸ ਨੂੰ ਜ਼ਰੂਰ ਕਮੈਂਟਸ ਵਿੱਚ ਦੱਸ ਸਕਦੇ ਹੋ ਜੀ। ਆਪ ਜੀ ਦੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ, ਫਤਿਹ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।